ਸੋ ਖਬਰ ਪਟਿਆਲਾ ਤੋਂ ਹੈ, ਜਿੱਥੇ ਕਿ ਡੇਂਗੂ ਦੇ ਕੇਸ ਲਗਾਤਾਰ ਵੱਧਦੇ ਜਾ ਰਹੇ ਨੇ। ਹੁਣ ਤੱਕ ਪਟਿਆਲਾ ਦੇ ਵਿੱਚ ਚਾਰ ਸੌ ਛੱਬੀ ਡੇਂਗੂ ਦੇ ਮਾਮਲੇ ਸਾਹਮਣੇ ਆ ਚੁੱਕੇ ਨੇ ਤੇ ਇਸ ਸੰਬੰਧੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਅਧਿਕਾਰੀਆਂ ਨੇ ਦੱਸਿਆ ਕਿ ਨਾਭਾ ਤਹਿਸੀਲ ਦੇ ਵਿੱਚ ਹੁਣ ਤੱਕ ਸਭ ਤੋਂ ਵੱਧ ਮਾਮਲੇ ਸਾਹਮਣੇ ਆਏ ਨੇ। ਇਸ ਤੋਂ ਇਲਾਵਾ ਸਰਕਾਰ ਦੇ ਵੱਲੋਂ ਚਲਾਈ ਜਾ ਰਹੀ ਸ਼ੁੱਕਰਵਾਰ ਡੇਂਗੂ ਉੱਤੇ ਵਾਰ ਮੁਹਿੰਮ ਤਹਿਤ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਡੇਂਗੂ ਦਾ ਲਾਰਵਾ ਨਸ਼ਟ ਕੀਤੇ ਜਾ ਰਹੇ ਨੇ, ਜਿਸ ਦੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਵੀ ਸਾਫ਼ ਸਫਾਈ ਰੱਖਣ ਦੀ ਅਪੀਲ ਕੀਤੀ ਹੈ। ਇਸ ਤੋਂ ਇਲਾਵਾ ਪਟਿਆਲਾ ਦੇ ਵਿੱਚ ਵੱਖ-ਵੱਖ ਹਸਪਤਾਲਾਂ ਦੇ ਵਿੱਚ ਡੇਂਗੂ ਦੇ ਸਪੈਸ਼ਲ ਵਾਰਡ ਵੀ ਤਿਆਰ ਕੀਤੇ ਗਏ ਨੇ।
ਡਾਕਟਰ ਸਾਹਿਬ, ਪਟਿਆਲਾ 'ਚ ਕਿੰਨੇ ਕੁ ਡੇਂਗੂ ਦੇ ਕੇਸ ਆਏ?
ਪਟਿਆਲਾ 'ਚ ਜੀ ਹੁਣ ਤੱਕ ਚਾਰ ਸੌ ਛੱਬੀ ਡੇਂਗੂ ਦੇ ਕੇਸ ਰਿਪੋਰਟ ਹੋ ਚੁੱਕੇ ਹਨ।
ਸਰ, ਕਿ ਹਲਕਿਆਂ ਦੀ ਵਾਈਜ਼ ਗੱਲ ਕੀਤੀ ਜਾਵੇ ਕਿ ਹਲਕੇ 'ਚ ਕਿਹੜੇ ਕਿੰਨੇ ਕਿੰਨੇ ਕੇਸ ਆਏ ਨੇ?
ਸਭ ਤੋਂ ਜ਼ਿਆਦਾ ਸਾਡਾ ਜਿਹੜਾ ਨਾਭਾ ਤਹਿਸੀਲ ਦਾ ਏਰੀਆ ਉਹ ਪ੍ਰਭਾਵਿਤ ਰਹਿ ਰਿਹਾ। ਨਾਭਾ ਸ਼ਹਿਰ ਦੇ ਵਿੱਚ ਇੱਕ ਸੌ ਛੱਬੀ ਕੇਸ ਅਤੇ ਨਾਲ ਦੇ ਜਿਹੜੇ ਪੇਂਡੂ ਇਲਾਕੇ 'ਚ ਸਤੱਤਰ ਕੇਸ ਉਹਨਾਂ ਥਾਵਾਂ 'ਤੇ ਆਏ ਹੋਏ ਨੇ। ਦੋ ਸੌ ਪਲੱਸ ਮਤਲਬ ਸਿਰਫ ਨਾਭਾ ਤਹਿਸੀਲ ਦੇ ਵਿੱਚ ਹੀ ਰਿਪੋਰਟ ਹੋ ਰਹੇ ਨੇ। ਬਾਕੀ ਉਸ ਤੋਂ ਇਲਾਵਾ ਪਟਿਆਲਾ ਸ਼ਹਿਰੀ ਇਲਾਕੇ ਦੇ ਵਿੱਚ ਪਹਿਲਾਂ ਜਿਹੜੇ ਕੇਸਿਸ ਆਏ ਸੀਗੇ, ਉਹਨਾਂ 'ਚ ਕੰਟਰੋਲ ਐਕਟੀਵਿਟੀਜ਼ ਕੀਤੀਆਂ ਜਾ ਰਹੀਆਂ। ਹੁਣ ਥੋੜ੍ਹੀ ਠੱਲ ਪੈ ਰਹੀ ਹੈ ਕਿ ਹੁਣ ਕੇਸਿਸ 'ਚ ਗਿਰਾਵਟ ਆ ਰਹੀ ਹੈ।
ਦੱਸੋ, ਕੋਈ ਸੀਰੀਅਸ ਕੇਸ ਕੋਈ ਪਟਿਆਲਾ ਜ਼ਿਲ੍ਹੇ ਦੇ ਵਿੱਚ ਕੋਈ ਸੀਰੀਅਸ ਕੇਸ ਹੈ?
ਨਹੀਂ ਜੀ, ਹਾਲੇ ਤੱਕ ਤਾਂ ਦਾਖਲੇ ਘਟੇ ਨੇ। ਹੁਣ ਸਾਨੂੰ ਜਿਹੜਾ ਟਰੈਂਡ ਆ ਰਿਹਾ, ਪੋਜ਼ੀਟਿਵ ਸ਼ੋਅ ਹੋ ਰਿਹਾ ਕਿ ਐਡਮਿਸ਼ਨਸ ਵੀ ਕਮੀ ਹੈ, ਓ ਪੀ ਡੀ ਦੇ ਵਿੱਚ ਵੀ ਬੁਖਾਰ ਦੇ ਕੇਸਿਸ 'ਚ ਕਮੀ ਦੇਖਣ ਨੂੰ ਮਿਲ ਰਹੀ ਹੈ।
ਡਾਕਟਰ ਸਾਹਿਬ, ਇਲਾਜ ਨੂੰ ਲੈ ਕੇ ਕੀ ਬੰਦੋਬਸਤ ਕੀਤੇ ਗਏ ਹੈਗੇ?
ਇਲਾਜ ਸੰਬੰਧੀ ਪਹਿਲਾਂ ਤੋਂ ਹੀ ਤਿਆਰੀਆਂ ਕੀਤੀਆਂ ਗਈਆਂ ਸੀ, ਕਿਉਂਕਿ ਦੱਸ ਉਹਦੇ ਬਾਰੇ ਦੱਸਿਆ ਵੀ ਜਾ ਰਿਹਾ ਸੀ, ਅਤੇ ਚੁਰਾਸੀ ਬੈੱਡ ਦੇ ਅਸੀਂ ਸਪੈਸ਼ਲ ਵਾਰਡ ਦੇ ਡੇਂਗੂ ਵਾਰਡ ਤਿਆਰ ਕੀਤੇ ਸੀਗੇ ਅਲੱਗ ਅਲੱਗ ਹਸਪਤਾਲਾਂ ਦੇ ਵਿੱਚ। ਉਹਨਾਂ 'ਚ ਸਾਡੇ ਦਾਖਲੇ ਮੈਕਸੀਮਮ ਇੱਕ ਦਿਨ ਦੇ ਵਿੱਚ ਸਤਾਰਾਂ ਹੀ ਰਹੇ ਨੇ ਅਤੇ ਇਹ ਅੱਜ ਦੀ ਡੇਟ ਵਿੱਚ ਚਾਰ ਮਰੀਜ਼ ਸਾਡੇ ਕੋਲ ਦਾਖਲ ਨੇ।
ਔਰ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਵੀ ਲਾਰਵੇ ਨੂੰ ਨਸ਼ਟ ਕਰਨ ਲਈ ਕਿੰਨੀ ਕੁ ਜਿਹੜੀ ਹੈਗੀ ਹੈ ਤੁਸੀਂ ਅ, ਅ, ਚਲਾਈ ਗਈ ਸੀ, ਮੁਹਿੰਮ ਚਲਾਈ ਗਈ ਸੀ?
ਅਸੀਂ ਹਫ਼ਤਾਵਾਰੀ ਰਿਪੋਰਟ ਦੇ ਰਹੇ ਹਾਂ ਇਹ ਸਾਰੀ ਮੁਹਿੰਮ ਦੀ। ਹਰ ਸ਼ੁੱਕਰਵਾਰ ਨੂੰ ਜਿਹੜਾ ਜਿਹੜਾ ਵੀ ਹਫ਼ਤੇ ਦੇ ਕੰਮ ਕੀਤਾ ਜਾਂਦਾ, ਉਹਦੀ ਮੀਡੀਆ ਵਿੱਚ ਵੀ ਰਿਪੋਰਟ ਦਿੱਤੀ ਜਾਂਦੀ ਹੈ। ਅਤੇ ਇਸ ਤੱਕ ਇਹ ਜਿਹੜੀ ਅੱਜ ਦੀ ਡੇਟ ਤੱਕ ਅਸੀਂ ਨੌ ਲੱਖ ਪੈਂਹਠ ਹਜ਼ਾਰ ਚਾਰ ਸੌ ਇਕੱਤੀ ਘਰਾਂ ਦੇ ਵਿੱਚ ਜਾ ਕੇ ਚੈਕਿੰਗ ਕੀਤੀ ਹੈ। ਉਹਨਾਂ 'ਚ ਪਚਾਨਵੇਂ ਸੌ ਤੋਂ ਪਚਾਨਵੇਂ ਸੌ ਛੱਤੀ ਥਾਵਾਂ 'ਤੇ ਲਾਰਵਾ ਨਸ਼ਟ ਕਰਵਾਇਆ।
ਡਾਕਟਰ ਸਾਹਿਬ, ਜਿਹਨਾਂ ਨੂੰ ਡੇਂਗੂ ਹੋ ਜਾਂਦਾ, ਡਰ ਦਾ ਮਾਹੌਲ ਬੜਾ ਪੈ ਜਾਂਦਾ, ਤੁਸੀਂ ਆਪਣੇ ਵੱਲੋਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਇਲਾਜ ਹੋ ਗਿਆ ਹੈ ਡੇਂਗੂ?
ਹਾਂ, ਡੇਂਗੀ ਦੇਖੋ ਇੱਕ ਵਾਇਰਲ ਬੁਖਾਰ ਹੈ ਜਿਹੜਾ ਕਿ ਪੰਜ ਪੰਜ ਜਾਂ ਛੇ ਦਿਨ ਦਾ ਮਤਲਬ 'ਤੇ ਦਿੱਕਤ ਕਰਦਾ ਮਰੀਜ਼ ਨੂੰ। ਉਹਦੇ ਸ਼ੁਰੂਆਤੀ ਤੌਰ 'ਤੇ ਬੁਖਾਰ ਆਉਂਦਾ, ਉਸ ਤੋਂ ਬਾਅਦ ਬਦਨ ਦਰਦ, ਬੋਡੀ ਐਕਸ ਜਿਹੜੀ ਸਿਰ ਦਰਦ ਅਤੇ ਕੋਈ, ਲੇਕਿਨ ਪੰਜ ਪਰਸੈਂਟ ਕੇਸਿਸ ਦੇ ਵਿੱਚ ਕੰਪਲੀਕੇਸ਼ਨਸ ਆ ਸਕਦੀਆਂ। ਕੰਪਲੀਕੇਸ਼ਨ ਦੇ ਰੂਪ ਦੇ ਵਿੱਚ ਉਹਨਾਂ ਨੂੰ ਬੀ ਪੀ ਘੱਟ ਜਾਣਾ, ਚੱਕਰ ਆਉਣੇ, ਪੇਟ 'ਚ ਅਚਾਨਕ ਤੇਜ਼ ਦਰਦ ਸ਼ੁਰੂ ਹੋ ਜਾਣਾ ਜਾਂ ਬਲੀਡਿੰਗ ਹੋ ਜਾਣੀ, ਜਾਂ ਫਿਰ ਕ ਇੱਕਦਮ ਬਲੱਡ ਪ੍ਰੈਸ਼ਰ ਘਟਣ ਤੋਂ ਬਾਅਦ ਜਿਹੜਾ ਡੇਂਗੂ ਸ਼ੌਕ ਸਿੰਡਰੋਮ ਜਿਹਦੇ ਨਾਲ ਡੈਥ ਹੋ ਜਾਂਦੀ ਹੈ, ਅਜਿਹਾ ਐਪੀਸੋਡ ਹੋ ਜਾਣਾ, ਇਹ ਚੀਜ਼ ਪੋਸੀਬਲ ਹੈਗੀ ਹੈ। ਸੋ ਉਸ ਨੂੰ ਧਿਆਨ ਰੱਖਣ ਦੀ ਲੋੜ ਹੈਗੀ ਹੈ, ਕਿਉਂਕਿ ਸਾਡੇ ਲਈ ਹਰ ਇੱਕ ਜਾਨ ਕੀਮਤੀ ਹੈ। ਅਸੀਂ ਮਰੀਜ਼ ਨੂੰ ਦੱਸਦੇ ਹਾਂ ਕਿ ਜਦੋਂ ਵੀ ਕੋਈ ਡੇਂਗੀ ਪੋਜ਼ੀਟਿਵ ਨਿਕਲ ਰਿਹਾ, ਉਹ ਉਹਦੇ ਕੁਛ ਖਤਰੇ ਦੇ ਚਿੰਨ੍ਹ ਉਹਨੂੰ ਜ਼ਰੂਰ ਦੱਸੇ ਜਾਂਦੇ ਹਨ, ਜਿਨ੍ਹਾਂ 'ਚ ਇਹ ਚੀਜ਼ ਦਾ ਧਿਆਨ ਰੱਖਿਆ ਜਾਵੇ ਕਿ ਪਿਸ਼ਾਬ ਠੀਕ ਆਉਂਦਾ ਰਹੇ, ਮਰੀਜ਼ ਦੀ ਓਰਲ ਇਨਟੇਕ ਅੱਛੀ ਰਹੇ, ਉਹਨੂੰ ਵੋਮਟਿੰਗ ਤਾਂ ਜ਼ਿਆਦਾ ਨਹੀਂ ਆ ਰਹੀਆਂ। ਅਗਰ ਵੋਮਟਿੰਗ ਆ ਰਹੀਆਂ ਤਾਂ ਉਲਟੀਆਂ ਆ ਰਹੀਆਂ ਤਾਂ ਉਹ ਉਹਨੂੰ ਦਾਖਲ ਕੀਤਾ ਜਾਵੇ ਤਾਂ ਜੋ ਉਹਦੀ ਆਈ ਵੀ ਡਰਿਪ ਲਗਾ ਕੇ ਉਸਨੂੰ ਠੀਕ ਕੀਤਾ ਜਾ ਸਕੇ।
Thank you.